ਖੈਰ ਸੁੱਖ ਰੱਖੇ ਰੱਬ ਸਿਰੇ ਲੱਗ ਜੇ, ਤੇਰੀ ਮੇਰੀ ਲਾਈਫ ਦਾ ਟ੍ਰਿਪ ਬਣਿਆ। ਵੇਖੀਂ ਢਿੱਲਾ ਛੱਡੀਂ ਨਾ ਜੇ ਆਉਣ ਜੋਗੀਏ, ਗੋਰੀਆਂ ਬਾਹਾਂ ਦਾ ਜੋ ਗਰਿੱਪ ਬਣਿਆ। ਹਰ ਕੋਈ ਚਾਹੁੰਦਾ ਪਰਪੋਜ਼ ਠੋਕਣਾ, ਵੇਖ ਬੀਬਾ ਕੱਚ ਦੇ ਗਲਾਸ ਵਰਗੀ। ਤੇਰੇ ਉੱਤੇ ਮਿੱਤਰਾਂ ਦਾ ਟੈਗ ਲੱਗਿਆ, ਗੱਭਰੂ ਦੀ ਪਕੜ ਪਲਾਸ ਵਰਗੀ। ਤੇਰੇ ਉੱਤੇ ਮਿੱਤਰਾਂ ਦਾ ਟੈਗ ਲੱਗਿਆ, ਗੱਭਰੂ ਦੀ ਪਕੜ ਪਲਾਸ ਵਰਗੀ। ਰੱਬ ਦੀ ਰਜ਼ਾ ਦੇ ਵਿੱਚ ਰਹਿਣਾ ਸਿੱਖਿਆ, ਰੱਬ ਦੀ ਰਜ਼ਾ ਦੇ ਵਿੱਚ ਰਹਿਣਾ ਸਿੱਖਿਆ, ਕੀਤਾ ਕਿਸੇ ਗੱਲ ਦਾ ਗਰੂਰ ਕੋਈ ਨਾ। ਨੀ ਜੇ ਤਾਜਾਂ ਵਾਲੇ ਹੋ ਗਏ ਜੱਟ ਨਾਲ ਹੋਏਗੀ, ਮਾੜੇ ਟਾਈਮ ਵਿੱਚ ਤੂੰ ਵੀ ਦੂਰ ਹੋਈ ਨਾ। ਤਾਜਾਂ ਵਾਲੇ ਹੋ ਗਏ ਜੱਟ ਨਾਲ ਹੋਏਗੀ, ਮਾੜੇ ਟਾਈਮ ਵਿੱਚ ਤੂੰ ਵੀ ਦੂਰ ਹੋਈ ਨਾ।